ਸਾਡੇ ਚੈਨਲ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਮੈਂ ਸੁਨੀਲ ਕੁਮਾਰ ਸਵਾਗਤ ਕਰਦਾ ਹਾਂ। ਅੱਜ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹੈਗੇ ਆ ਆਪਾਂ ਆਪਣੇ ਜਲੰਧਰ ਹਾਈਵੇ ਦੀਆਂ, ਜਿਹੜਾ ਕਿ ਦਿੱਲੀ ਰੋਡ ਹੈਗਾ, ਜਲੰਧਰ ਨੈਸ਼ਨਲ ਹਾਈਵੇ ਦੀਆਂ, ਦਿੱਲੀ ਰੋਡ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਤੁਸੀਂ। ਸੋ ਇਹ ਜੋ ਧਰਨਾ ਹੈਗਾ ਕਿਸਾਨੀ ਧਰਨਾ, ਮਤਲਬ ਕਿਸਾਨਾਂ ਨੇ ਧਰਨਾ ਲਗਾਇਆ ਗਿਆ ਜੋ ਆਪਣੀ ਮੰਗਾਂ ਨੂੰ ਲੈ ਕੇ ਅੱਜ ਸਵੇਰ ਤੋਂ ਹੀ ਧਰਨਾ ਇਸ ਜਗ੍ਹਾ ਦੇ ਉੱਤੇ ਜਾਰੀ ਹੈ। ਤੋ ਆਪਾਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਸ ਸਮੇਂ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਸ ਸਮੇਂ ਆਪਾਂ ਮੌਜੂਦ ਹੈਗੇ ਹਾਂ ਉਸ ਜਗ੍ਹਾ ਦੇ ਉੱਤੇ ਜਿੱਥੇ ਕਿ ਮਤਲਬ ਇਹ ਕਿਸਾਨਾਂ ਨੇ ਧਰਨਾ ਲਗਾਇਆ। ਸੋ ਆਪਾਂ ਬੱਸ ਦੇ ਪੈਸੇਂਜਰ ਨਾਲ ਗੱਲਬਾਤ ਕਰਦੇ ਹਾਂ, ਸਵਾਰੀਆਂ ਨਾਲ, ਕਿ ਕਿੰਨਾ ਕੁ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਪਾਂ ਮੌਜੂਦ ਹਾਂ ਇਸ ਸਮੇਂ ਬੱਸ ਦੇ ਵਿੱਚ ਜਿੱਥੇ ਕਿ ਸਵੇਰ ਤੋਂ ਧਰਨਾ ਲੱਗਿਆ ਹੈ। ਤੁਸੀਂ ਲਾਈਵ ਤਸਵੀਰਾਂ ਵੇਖ ਸਕਦੇ ਹੋ ਕਿ ਕਿੰਨਾ ਪਰੇਸ਼ਾਨੀ ਦਾ ਸਾਹਮਣਾ ਜਨਤਾ ਨੂੰ ਕਰਨਾ ਪੈ ਰਿਹਾ, ਦੇਸ਼ ਵਾਸੀਆਂ ਨੂੰ ਕਰਨਾ ਪੈ ਰਿਹਾ, ਪੈਸੇਂਜਰਾਂ ਨੂੰ ਕਰਨਾ ਪੈ ਰਿਹਾ ਕਿ ਇਹ ਬੱਸ ਕਦੋਂ ਦੀ ਖੜ੍ਹੀ ਆ ਤੇ ਕਦੋਂ ਇਹ ਮਤਲਬ ਤੁਰੂਗੀ। ਸੋ ਆਪਾਂ ਗੱਲਬਾਤ ਕਰਦੇ ਹਾਂ ਇਹਦੇ ਵਿੱਚ ਬੈਠੇ ਸਵਾਰੀਆਂ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਬੱਬੂ।
ਅੱਛਾ, ਇਹ ਭਾਜੀ ਕਿੱਥੋਂ ਆਏ ਹੋ ਤੇ ਕਿੱਥੇ ਜਾਣਾ?
ਅੰਬਾਲੇ ਤੋਂ ਆਇਆ ਸੀ ਭਾਜੀ, ਜਲੰਧਰ ਗਿਆ ਸੀ। ਅੱਛਾ ਜੀ। 11 ਵਜੇ ਦੇ ਬੈਠੇ ਆ ਬੱਸ 'ਚ ਜੀ।
ਅੱਛਾ, ਸਵੇਰੇ 11 ਵਜੇ ਦੇ ਬੈਠੇ ਆ। ਅੱਛਾ ਭਾਜੀ, ਤੁਸੀਂ ਡਰਾਈਵਰ ਨੂੰ ਕਿਹਾ ਨਹੀਂ ਕਿ ਤੁਸੀਂ ਮਤਲਬ ਬੱਸ ਹੋਰ ਪਾਸੇ ਦੀ ਲੈ ਚਲੋ ਜਾਂ ਕਿਤੇ?
ਕਿਹਾ ਹੈ ਜੀ, ਉਹ ਕਹਿੰਦੇ ਸਾਨੂੰ ਜਾਣ ਹੀ ਨਹੀਂ ਦਿੰਦੇ। ਪਤਾ ਨਹੀਂ ਅਸੀਂ ਤੇ ਗਲਤੀ ਕਰ ਲਈ ਇਹ 'ਚ ਬੈਠ ਕੇ ਪੰਜਾਬ ਰੋਡਵੇਜ਼ 'ਚ।
ਅੱਛਾ ਜੀ, ਸਵੇਰ ਦੇ ਬੈਠੇ ਹੋ।
ਬੱਸਾਂ ਦੇਖ ਲਓ, ਕੋਈ ਵੀ ਨਹੀਂ ਖੜੀਆਂ ਇੱਥੇ, ਸਾਰੀਆਂ ਜਾ ਰਹੀਆਂ ਨੇ ਕਿੱਧਰੋਂ ਨਾ ਕਿੱਧਰੋਂ।
ਰੋਡਵੇਜ਼ ਦੀ ਬੱਸਾਂ ਖੜੀਆਂ?
ਰੋਡਵੇਜ਼ ਦੀਆਂ ਹੀ ਖੜੀਆਂ ਤੁਹਾਡੇ ਸਾਹਮਣੇ, ਤੁਸੀਂ ਇਹਨਾਂ ਦਾ ਦਿਖਾਓ ਬਾਹਰੋਂ ਜੀ, ਕੋਈ ਇੱਕ ਵੀ ਪ੍ਰਾਈਵੇਟ ਬੱਸ ਨਹੀਂ ਖੜੀ ਬਾਹਰ।
ਤੁਸੀਂ ਵੀ ਜੀ ਕਿੱਥੇ ਜਾਣਾ ਜੀ?
ਲੁਧਿਆਣੇ ਬੇਟਾ।
ਲੁਧਿਆਣੇ ਜਾਣਾ, ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਆਏ ਹੋ। ਕਿੰਨਾ ਕੁ ਮਤਲਬ ਲੱਗਦਾ ਇਸ ਤਰ੍ਹਾਂ ਸਵੇਰ ਤੋਂ ਇੱਥੇ?
ਬੇਟਾ, ਬਹੁਤ ਪਰੇਸ਼ਾਨੀ ਚ ਆ, ਬਹੁਤ ਪਰੇਸ਼ਾਨੀ। ਸਵੇਰ ਦੇ ਬੈਠੇ ਆ ਸਾਡੇ।
ਕੀ ਕਹੋਗੇ ਜਿੱਦਾਂ ਕਿਸਾਨੀ ਧਰਨੇ ਦੇ ਲਗਾ ਕੇ ਜਿੱਦਾਂ ਧਰਨਾ?
ਗਾਲਾਂ ਕੱਢਣੀਆਂ, ਅਸੀਂ ਕੀ ਕਹਾਂਗੇ? ਆਹੋ, ਅਸੀਂ ਇਹੋ ਹੀ ਕਹਿਣਾ ਭਈ ਕੀ ਕਰੀਏ, ਸਵੇਰ ਦੇ ਭੁੱਖੇ ਭਾਣੇ, ਸਵੇਰ ਦੇ ਨਾ ਘਰੋਂ ਚੱਲੇ ਆ, ਸਾਨੂੰ ਕੀ ਪਤਾ ਸੀ ਇਸ ਗੱਲ ਦਾ ਭਈ ਇਹਨਾਂ ਨੇ ਇਹ ਕੰਮ ਕਰਨਾ, ਇਹਨਾਂ ਦਾ ਤੇ ਰੋਜ਼ ਦਾ ਕੰਮ ਇਹੋ ਹੀ ਆ।
ਸੋ ਦੇਖ ਸਕਦੇ ਹਾਂ ਕਿਸ ਤਰ੍ਹਾਂ ਮਤਲਬ ਲੋਕ ਪਰੇਸ਼ਾਨ ਹਨ, ਆਪਣੀ ਪਰੇਸ਼ਾਨੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈਗਾ। ਲਾਈਵ ਤਸਵੀਰਾਂ ਅਸੀਂ ਬੱਸ ਦੇ ਅੰਦਰੋਂ, ਸਰਕਾਰੀ ਬੱਸ ਦੇ ਅੰਦਰੋਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ। ਤੁਸੀਂ ਇਹਨਾਂ ਨੂੰ ਹੋਰ ਰੂਟ ਥਾਣੀ ਨਹੀਂ ਲਿਜਾ ਸਕਦੇ ਸਵਾਰੀਆਂ ਨੂੰ?
ਸਾਨੂੰ ਅਲਾਉਡ ਹੈ ਨਹੀਂ ਜੀ ਆਊਟ ਆਫ ਰੂਟ ਪਾਉਣ ਦਾ ਗੱਡੀ। ਅੱਛਾ। ਸਰਕਾਰ ਕੰਨੀ ਸਾਨੂੰ ਕੋਈ ਆਰਡਰ ਹੈ ਨਹੀਂ ਮਹਿਕਮੇ।
ਮਤਲਬ ਸਰਕਾਰ ਤੁਹਾਨੂੰ ਪਰਮਿਸ਼ਨ ਨਹੀਂ ਦਿੰਦੀ। ਜੇ ਇਹ ਧਰਨਾ 2-3 ਦਿਨ ਲੱਗੂਗਾ ਤੇ ਬੱਸ ਇੱਦਾਂ ਹੀ ਖੜ੍ਹੀ ਰਹੂ?
ਉਰੇ ਖੜ੍ਹੀ ਰਹੂਗੀ।
ਤੇ ਇਹਦੇ ਵਿੱਚ ਜਿਹੜੀ ਭਾਜੀ ਸਵਾਰੀਆਂ ਆ, ਉਹਨਾਂ ਨੂੰ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਦੇ ਲਈ ਸਰਕਾਰ ਦੀ ਕੀ ਕੋਈ ਪਲੈਨਿੰਗ ਹੈਗੀ ਹੈ ਜੇ ਇਨ ਕੇਸ ਇੱਦਾਂ ਦੇ ਮੌਕੇ ਦੇ ਉੱਤੇ ਸਵਾਰੀਆਂ ਕਿੱਥੇ ਜਾਣ?
ਤੇ ਸਵਾਰੀਆਂ ਹੁਣ ਜਿੱਥੇ ਅਸੀਂ ਜਾਵਾਂਗੇ, ਉੱਥੇ ਸਵਾਰੀਆਂ ਜਾਣਗੀਆਂ, ਜਾਂ ਗੱਡੀ ਚੱਲੂ ਜਦੀ ਸਵਾਰੀਆਂ ਜਾਣਗੀਆਂ।
ਯਾਨੀ ਤਾਂ ਗੱਡੀ ਉਰੇ ਹੀ ਖੜ੍ਹੀ ਰਹੂਗੀ।
ਉਰੇ ਖੜ੍ਹੀ ਰਹੂਗੀ।
ਚਾਹੇ 2 ਦਿਨ ਹੋਵੇ ਤੇ ਚਾਹੇ 3 ਦਿਨ, ਇੱਥੇ ਹੀ ਖੜ੍ਹੀ ਰਹੂਗੀ। ਹਾਂਜੀ।
ਅੱਛਾ ਜੀ। ਨਹੀਂ, ਜਿਸ ਤਰ੍ਹਾਂ ਪ੍ਰਾਈਵੇਟ ਬੱਸਾਂ ਦੇਖਿਆ ਜਾਏ, ਪ੍ਰਾਈਵੇਟ ਬੱਸਾਂ ਇੱਕ ਥਾਂ ਨਹੀਂ ਬੰਦ ਹੁੰਦੀ, ਦੂਏ ਬੰਨੇ ਦੀ ਕੱਢ ਕੇ ਲੈ ਜਾਂਦੇ।
ਪ੍ਰਾਈਵੇਟ ਵਾਲੇ ਉਹਨਾਂ ਦੀ ਕੋਈ ਡੀਜ਼ਲ ਦੀ ਆਪਣੀ ਮਰਜ਼ੀ ਹੁੰਦੀ ਆ, ਮਾਲਕ ਕੋਈ ਕਹਿੰਦੇ ਨਹੀਂ। ਸਾਨੂੰ ਤੇਲ ਦਾ ਵੀ ਪੁੱਛਣਗੇ, ਆਊਟ ਆਫ ਰੂਟ ਪਾਵਾਂਗੇ, ਸਾਡੀ ਇਨਕੁਆਇਰੀ ਵੀ ਹੁੰਦੀ ਆ ਕਿੱਧਰ ਦੀ ਗੱਡੀ ਜਾਂਦੀ ਆ, ਸਾਨੂੰ ਵੇਟ ਕਰਨੀ ਪੈਂਦੀ ਆ।
ਇਸ ਕਰਕੇ ਤੁਸੀਂ ਇੱਥੇ ਬੈਠੇ ਹੋ?
ਜਾਮ ਕਰਕੇ ਜੀ ਫਸੇ ਆ ਅਸੀਂ ਵੀ, ਵੇਟ ਕਰਦੇ ਵੀ ਖੁੱਲ੍ਹ ਜੇ ਤਾਂ ਚਲੇ ਜਾਈਏ।
ਯਾਨੀ ਕਿ ਤੁਸੀਂ ਸਰਕਾਰ
ਆਪਣੇ ਰਿਸਕ ਤੇ ਆ ਜੀ, ਸਾਡੀ ਗੱਡੀ ਆਊਟ ਆਫ ਰੂਟ ਲੈ ਕੇ ਜਾਵਾਂਗੇ, ਸਾਡਾ ਰਿਸਕ ਆਪਣਾ, ਕੋਈ ਨੁਕਸਾਨ ਹੁੰਦਾ ਜੀ ਰੂਟ ਤੇ ਸਾਡੀ ਇੱਥੇ ਜਾ ਸਕਦੀ।
ਮੋਟਰਸਾਈਕਲ ਵਾਲਾ ਵੱਜ ਗਿਆ, ਕਾਰ ਵਾਲਾ।
ਕੋਈ ਗੱਲਬਾਤ ਹੋ ਗਈ, ਮੁੜ ਕੇ ਸਾਰਾ ਡਰਾਈਵ ਕੰਡਕਟਰ ਤੇ ਕਲੇਮ ਹੁੰਦਾ ਜੀ, ਇਹ ਚੀਜ਼ਾਂ ਹੁੰਦੀਆਂ।
ਧੰਨਵਾਦ ਜੀ। ਸੋ ਇਹ ਸਨ ਆਪਣੇ ਮਤਲਬ ਡਰਾਈਵਰ ਸਾਹਿਬ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ ਕਿ ਕਿੰਨਾ ਕੁ ਮਤਲਬ ਪਰੇਸ਼ਾਨੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਸਮੇਂ। ਸੋ ਆਪਾਂ ਕਿਸਾਨ ਆਗੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਉਹਨਾਂ ਦੀ ਮੰਗਾਂ ਹੈਗੀਆਂ, ਕਿਹੜੀ ਮੰਗਾਂ ਨੂੰ ਲੈ ਕੇ ਅੱਜ ਉਹਨਾਂ ਨੇ ਧਰਨਾ ਲਾਇਆ ਹੈਗਾ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮਨਜੀਤ ਸਿੰਘ ਰਾਏ ਜੀ, ਮੈਂ ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂਨੀਅਨ ਦੁਆਬਾ।
ਅੱਛਾ ਭਾਜੀ, ਅੱਜ ਸਵੇਰ ਤੋਂ ਤੁਸੀਂ ਮਤਲਬ ਧਰਨਾ ਲਾਇਆ ਹੈਗਾ, ਦੱਸੋਗੇ ਆਪਣੀ ਕਿਹੜੀ ਮੰਗ ਲਈ ਤੁਸੀਂ ਧਰਨਾ ਲਾਇਆ ਤੇ ਕਦੋਂ ਤੱਕ ਧਰਨਾ ਲੱਗੂਗਾ?
ਦੇਖੋ, ਜਿਹੜਾ ਸਾਡਾ ਇਹ ਧਰਨਾ, ਇਹ ਗੰਨੇ ਦੇ ਰੇਟ ਨੂੰ ਲੈ ਕੇ, ਮਿੱਲਾਂ ਚਲਾਉਣ ਨੂੰ ਲੈ ਕੇ ਤੇ ਜਿਹੜੇ ਏਰੀਏ ਦੇ ਵਿੱਚ ਹੜ੍ਹਾਂ ਦੀ ਮਾਰ ਨਾਲ ਗੰਨਾ ਖਰਾਬ ਹੋਇਆ, ਉਹਦੇ ਮੁਆਵਜ਼ੇ ਨੂੰ ਲੈ ਕੇ, ਔਰ ਜਿਹੜੀ ਮਿੱਲਾਂ ਦੀ ਸਾਡੀ ਪੇਮੈਂਟ ਆ, ਉਹ ਸਾਡੀ ਇਕੱਠੀ ਕੀਤੀ ਜਾਵੇ, ਕਾਊਂਟਰ ਪੇਮੈਂਟ, ਉਹਨੂੰ ਲੈ ਕੇ। ਸਾਡੀਆਂ ਚਾਰ ਮੰਗਾਂ ਨੇ, ਜਿਹਦੇ ਵਿੱਚ ਸਰਕਾਰ ਜਿਹੜੀ ਆ ਢਿੱਲ ਮੱਠ ਕਰਦੀ ਹੈ ਔਰ ਉਹਦੇ ਕਰਕੇ ਸਾਨੂੰ ਅੱਜ ਮਜਬੂਰਨ ਜਿਹੜਾ ਸੜਕਾਂ ਤੇ ਆਉਣਾ ਪਿਆ। ਹਾਲਾਂਕਿ ਅਸੀਂ 9 ਤਰੀਕ ਦਾ ਸਾਡਾ ਧਰਨਾ ਸੀ, ਅਸੀਂ ਖੁੱਡੀਆਂ ਸਾਹਿਬ ਨੇ, ਖੇਤੀਬਾੜੀ ਮੰਤਰੀ ਨੇ ਮੀਟਿੰਗ ਬੁਲਾਈ, ਸਾਨੂੰ ਇਹ ਭਰੋਸਾ ਦਵਾਇਆ ਕਿ 16 ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ। ਨਹੀਂ ਕੀਤਾ। ਅਸੀਂ 17 ਦੀ ਮੀਟਿੰਗ ਸੀ, ਉਹਨੂੰ ਡਿਲੇ ਕੀਤਾ ਵੀ 20 ਨੂੰ ਕੈਬਨਿਟ ਦੀ ਮੀਟਿੰਗ ਹੈ, ਉਹ 'ਚ ਕੁਝ ਹੱਲ ਹੋ ਜਾਏਗਾ। ਮਜਬੂਰੀ ਵਸ ਜਦੋਂ ਦੇਖਿਆ ਕਿ ਸਰਕਾਰ ਸੁਹਿਰਦ ਨਹੀਂ ਹੈ, ਤੇ ਫਿਰ ਅਸੀਂ ਜਾ ਕੇ ਇਹ 21 ਨੂੰ ਜਿਹੜਾ ਹੁਣ ਇਹ ਪੱਕਾ ਮੋਰਚਾ ਲਗਾ ਦਿੱਤਾ ਹੈਗਾ ਧਰਨੋਵਾਲੀ ਇੱਥੇ ਫਾਟਕ ਦੇ ਕੋਲ, ਔਰ ਇੱਥੇ ਜਿਹੜਾ ਮੇਨ ਹਾਈਵੇ ਆ, ਇਹ ਪੂਰਾ ਦਾ ਪੂਰਾ ਬੰਦ ਹੈ।
ਅੱਛਾ, ਜਿਹੜੇ ਹੜ੍ਹ ਪੀੜਤਾਂ ਲਈ ਹਜੇ ਤੱਕ ਮਤਲਬ ਕੋਈ ਸਰਕਾਰ ਦੀ ਕੋਈ ਮਤਲਬ ਜੋ ਵੀ ਹੈਗੀ ਰਾਸ਼ੀ ਹਜੇ ਤੱਕ ਆਈ ਨਹੀਂ?
ਨਹੀਂ, ਕੁਝ ਨਹੀਂ ਜੀ ਆਇਆ। ਕਹਿੰਦੇ ਤਾਂ ਸਨ ਮੁੱਖ ਮੰਤਰੀ ਸਾਹਿਬ ਵੀ ਮੁਰਗੀ ਤੇ ਵੀ ਦੇਵਾਂਗੇ, ਬੱਕਰੀ ਤੇ ਵੀ ਦੇਵਾਂਗੇ।
ਹਾਂਜੀ, ਹਾਂਜੀ।
ਪਰ ਹਜੇ ਜਿਹੜੀ ਫਸਲ ਸਾਡੀ ਖਰਾਬ ਹੋਈ ਆ, ਉਹ ਤੇ ਵੀ ਨਹੀਂ ਆਇਆ।
ਮੁਰਗੀ ਦਾ ਅੰਡਾ ਰਹਿ ਗਿਆ।
ਉਹ ਕਲੀਅਰ ਕੱਟ ਹੈ ਵੀ ਸਾਡੇ ਸੀਐਮ ਸਾਹਿਬ ਪੂਰੇ ਪੰਜਾਬ ਨੂੰ ਹੀ ਉਹ ਆਪਣਾ ਮੰਚ ਸਮਝੀ ਬੈਠੇ, ਰੰਗ ਮੰਚ ਜਿਹੜਾ, ਵੀ ਉਹ ਜਿੱਦਾਂ ਉੱਥੇ ਠਠਕੇਲੀਆਂ ਕਰਦੇ ਸੀ, ਉੱਥੇ ਖੇਡਾਂ ਕਰਦੇ ਸੀ, ਉੱਥੇ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰਦੇ ਸੀ, ਝੂਠ ਬੋਲਣ ਦੀ ਉਹਨੇ ਮਹਾਰਤ ਹਾਸਲ ਕੀਤੀ, ਉਹ ਡਿਗਰੀ ਲਈ ਉਹ ਆ ਭਗਵੰਤ ਮਾਨ ਜੀ ਨੇ। ਸੋ ਝੂਠ ਬੋਲਣ ਦੇ ਵਿੱਚ ਲੋਕਾਂ ਨੂੰ ਉਹ ਗੁੰਮਰਾਹ ਹੁਣ ਵੀ ਉਸੇ ਤਰੀਕੇ ਨਾਲ ਕਰ ਰਹੇ ਨੇ। ਸੋ ਉਹ ਮੈਂ ਸਮਝਦਾ ਵੀ ਲੋਕਾਂ ਨੇ, ਕਿਸੇ ਨੇ ਡਿਪਲੋਮਾ ਇੰਜੀਨੀਅਰਿੰਗ ਦਾ ਕੀਤਾ ਹੋਊ, ਡਿਗਰੀ ਕੀਤੀ ਹੋਊ, ਕਿਸੇ ਨੇ ਡਿਗਰੀ ਕੀਤੀ ਹੋਊਗੀ ਭਈ ਭਾਈ ਮੈਂ ਵਕਾਲਤ ਦੀ ਕਰ ਲਈ ਕੋਈ, ਤੇ ਉਹਨਾਂ ਨੇ ਝੂਠ ਬੋਲਣ ਦੀ ਡਿਗਰੀ ਹਾਸਲ ਕੀਤੀ ਹੋਆ, ਉਹਦੇ ਵਿੱਚ ਉਹ ਨੰਬਰ 1 ਹੈ।
ਨਹੀਂ, ਹੁਣ ਸਵੇਰ ਦਾ ਆਪਾਂ ਮਤਲਬ ਧਰਨਾ ਤੁਸੀਂ ਇੱਥੇ ਲਾਇਆ ਹੈਗਾ, ਕਿਸੇ ਕੋਈ ਗੱਲਬਾਤ ਹੋਈ ਆ ਤੁਹਾਡੀ ਜਾਂ ਉੱਚ ਅਧਿਕਾਰੀਆਂ ਨਾਲ, ਜਾਂ ਕਿਸੇ ਨੇ ਆਸ਼ਵਾਸਨ ਦਿੱਤਾ ਹੋਵੇ ਤੁਹਾਨੂੰ?
ਨਹੀਂ, ਉਹ ਤਾਂ ਮਾਨਯੋਗ ਏਡੀ ਸਾਹਿਬ ਹੁਣ ਸਾਡੇ ਕੋਲ ਸੀਗੇ, ਉਹਨਾਂ ਨੇ ਆ ਕੇ ਸਾਨੂੰ ਆਖਿਆ ਹੈ। ਐਸਡੀਐਮ ਸਾਹਿਬ ਪਹਿਲਾਂ ਆਏ ਸਨ, ਉਹ ਵੀ ਹੁਣ ਨਾਲ ਸਨ। ਸੋ ਪਹਿਲਾਂ ਡੀਸੀਪੀ ਸਾਹਿਬ ਆਏ ਸਨ, ਉਹਨਾਂ ਨੇ ਕਿਹਾ ਵੀ ਸੀਪੀ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾ ਦਿੰਦੇ ਆ, ਪਰ ਸਾਨੂੰ ਕੱਲ੍ਹ ਦੀ ਨੋਟੀਫਿਕੇਸ਼ਨ ਦੀ ਕਾਪੀ ਦੇ ਚੁੱਕੇ ਆਲਰੇਡੀ, ਜਿਹਦੇ ਵਿੱਚ ਉਹਨਾਂ ਨੇ ਸ਼ੂਗਰ ਫੈਡ ਜਿਹੜਾ ਡਿਪਾਰਟਮੈਂਟ ਆ ਉਹਨੂੰ ਬੁਲਾਇਆ ਔਰ ਉਹਨਾਂ ਨੇ ਜਿਹੜੇ ਮਿਲਰਸ ਨੇ ਉਹਨਾਂ ਦੇ ਮਾਲਕਾਂ ਨੂੰ ਬੁਲਾਇਆ ਔਰ ਉਹਦੇ ਵਿੱਚ ਜਿਹੜਾ ਸ਼ੂਗਰ ਫੈਡ ਦਾ ਚੇਅਰਮੈਨ ਉਹਨੂੰ ਬੁਲਾਇਆ ਤੇ ਸੀਐਮ ਸਾਹਿਬ ਨੇ ਮੀਟਿੰਗ ਕਰਨੀ ਆ। ਉਹਦੇ ਵਿੱਚ ਉਹਨੇ ਤੈਅ ਕਰਨਾ ਵੀ ਗੰਨੇ ਦਾ ਰੇਟ ਕੀ ਹੋਣਾ ਹੈ, ਉਹ 'ਚ ਤੈਅ ਕਰਨਾ ਹੈ ਵੀ ਮਿੱਲਾਂ ਕਿੱਦਣ ਚੱਲਣੀਆਂ ਹੈ, ਉਹ 'ਚ ਤੈਅ ਕਰਨਾ ਕਿ ਮੁਆਵਜ਼ਾ ਕਦੋਂ ਕਿੰਨਾ ਦੇਣਾ ਹੈ। ਸੋ ਉਹ ਜਿਹੜਾ ਆ ਉਹ ਸਾਰਾ ਕੁਝ ਕੱਲ੍ਹ ਤੈਅ ਹੋਣਾ ਹੈ। ਤੇ ਫਿਰ ਉਹ ਮੈਂ ਹੁਣ ਬੇਨਤੀ ਕੀਤੀ ਸੀ ਉਹਨਾਂ ਨੂੰ ਹੱਥ ਜੋੜ ਕੇ ਏਡੀ ਸਾਹਿਬ ਨੂੰ ਵੀ ਤੁਸੀਂ ਸਾਡੇ ਲਈ ਸਤਿਕਾਰਯੋਗ ਹੋ, ਪਰ ਇਹ ਮੀਟਿੰਗਾਂ ਚੋਂ ਨਿਕਲਣਾ ਕੁਝ ਨਹੀਂ। ਸਾਨੂੰ ਪਤਾ ਹੈ ਵੀ ਕੱਲ੍ਹ ਤੱਕ ਤਾਂ ਜਿੰਨਾ ਚਿਰ ਸੀਐਮ ਸਾਹਿਬ ਦੀ ਮੀਟਿੰਗ ਨਹੀਂ ਹੁੰਦੀ, ਓਨਾ ਚਿਰ ਨਿਕਲਣਾ ਕੁਝ ਨਹੀਂ। ਸੋ ਇਹ ਸਾਡਾ ਪੱਕਾ ਮੋਰਚਾ ਚੱਲ ਰਿਹਾ। ਸੀਐਮ ਸਾਹਿਬ ਕੱਲ੍ਹ ਫੈਸਲਾ ਲੈ ਲੈਣ ਚੰਗਾ ਹੋਊਗਾ, ਨਹੀਂ ਹੋਊਗਾ ਤਾਂ ਫੇਰ ਨਿਰੰਤਰ ਚੱਲ ਰਿਹਾ।
ਯਾਨੀ ਕਿ ਹੁਣ ਕੱਲ੍ਹ ਤੱਕ ਆਪਣਾ ਪੱਕਾ ਹੀ ਮੋਰਚਾ ਹੈ?
ਇਹ ਕੱਲ੍ਹ ਤੱਕ ਤੇ ਪੱਕਾ ਹੀ ਆ ਜੀ। ਜੇਕਰ ਨਹੀਂ ਕੋਈ ਫੈਸਲਾ ਆਇਆ ਪੋਜ਼ਿਟਿਵ ਕਿਸਾਨ ਪੱਖੀ, ਤੇ ਫਿਰ ਇਹ ਨਿਰੰਤਰ ਚੱਲੇਗਾ। ਫਿਰ ਇਹ ਹੋ ਸਕਦਾ ਇਹ ਦਿੱਲੀ ਵਾਲਾ ਮੋਰਚਾ, ਦਿੱਲੀ ਵਾਲਾ ਜਿਸ ਤਰ੍ਹਾਂ ਉਵੇਂ ਚੱਲੂ।
ਦਿੱਲੀ ਵਾਲਾ ਜਿਸ ਤਰ੍ਹਾਂ ਲੱਗੇ।
ਫਿਰ ਟਰਾਲੀਆਂ ਵੀ ਸੱਦ ਲਾਂਗੇ ਤੇ ਫਿਰ ਪੱਕੇ ਲੰਗਰਾਂ ਵਾਲੇ ਵੀ ਸੱਦ ਲਾਂਗੇ, ਫਿਰ ਉਵੇਂ ਹੀ ਚੱਲੂਗਾ।
ਅੱਛਾ ਭਾਜੀ, ਇੱਕ ਗੱਲ ਦੱਸੋ, ਜਦੋਂ ਧਰਨਾ ਲੱਗਦਾ ਹੈਗਾ, ਚਾਹੇ ਉਹ ਕਿਸਾਨੀ ਜਥੇਬੰਦੀਆਂ ਦਾ ਧਰਨਾ ਹੋਵੇ ਜਾਂ ਕੋਈ ਹੋਰ ਵੀ ਧਰਨਾ ਹੋਵੇ, ਲੋਕ ਬੜੇ ਖੱਜਲ ਹੁੰਦੇ ਆ ਭਾਜੀ। ਆਹ ਦੇਖੋ, ਇਹ ਸੜਕਾਂ ਖਾਲੀ ਪਈਆਂ, ਪਿੱਛੇ ਜਾਮ ਲੱਗੇ। ਭਾਜੀ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਅਸੀਂ ਕਦੇ ਨਹੀਂ ਚਾਹੁੰਦੇ, ਸਾਡੇ ਹੀ ਲੋਕ ਨੇ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਕੋਲੋਂ ਮਾਫੀ ਵੀ ਚਾਹੁੰਦੇ ਹਾਂ ਔਰ ਉਹਨਾਂ ਨੂੰ ਇਹ ਬੇਨਤੀ ਵੀ ਕਰਦੇ ਹਾਂ ਕਿ ਮੇਰੇ ਭੈਣੋ ਭਰਾਵੋ, ਇਹ 'ਚ ਕਿਸਾਨ ਦੋਸ਼ੀ ਨਹੀਂ ਹੈ, ਕਲੀਅਰ ਕੱਟ ਹੈ, ਕਿਉਂਕਿ ਅਸੀਂ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਮੰਗ ਪੱਤਰ ਦਿੱਤੇ, ਸਰਕਾਰ ਨੇ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਅਸੀਂ 9 ਦਾ ਧਰਨਾ ਅਨਾਉਂਸ ਕੀਤਾ, ਸਰਕਾਰ ਨੇ ਸਾਨੂੰ 16 ਦਾ ਲਾਰਾ ਲਾ ਕੇ ਉਹ ਧਰਨਾ ਪੋਸਟਪੋਨ ਕਰਾ ਦਿੱਤਾ। ਅਸੀਂ 17 ਦਾ ਧਰਨਾ ਅਨਾਉਂਸ ਕੀਤਾ, ਦੇਖਦੇ ਹੋ ਕਿ ਸਰਕਾਰ ਦੀ ਮੀਟਿੰਗ ਹੈ 20 ਦੀ, ਉਹਨੂੰ ਪੋਸਟਪੋਨ ਕੀਤਾ ਕਿ ਸਾਡੇ ਭੈਣਾਂ ਭਰਾ ਖੱਜਲ ਨਾ ਹੋਣ। ਮਜਬੂਰੀ ਵਸ ਜਦੋਂ ਸਰਕਾਰ ਨੇ ਕੋਈ ਹੱਲ ਨਹੀਂ ਕੱਢਿਆ ਤੇ ਫਿਰ ਸਾਨੂੰ ਮਜਬੂਰੀ ਵਸ ਸੜਕ ਤੇ ਬਹਿਣਾ ਪਿਆ। ਇਹਦੇ ਲਈ ਦੋਸ਼ੀ ਕਿਸਾਨ ਨੂੰ ਮਤ ਕਹੋ। ਲੋਕਾਂ ਨੂੰ ਦੱਸਣਾ ਚਾਹਾਂਗਾ ਵੀ ਜੇਕਰ ਥੋੜ੍ਹੀ ਜਿਹੀ ਨੱਥ ਪਾਈ ਓ ਸਰਕਾਰਾਂ ਦੇ ਤਾਂ ਕਿਸਾਨਾਂ ਨੇ ਪਾਈ ਓ ਹੈ। ਉਹ ਮੇਰੇ ਭਰਾਵੋ, ਇਹ ਤਾਂ ਆਪਣੀ ਮਨਮਰਜ਼ੀ ਕਰਨਗੇ। ਜਿਵੇਂ ਇੱਥੋਂ ਚਾਰਟਰ ਉੱਡਦਾ ਤੇ ਜਾ ਕੇ ਰਾਜਸਥਾਨ ਉਤਰਦਾ ਹੈ ਤੇ ਪੰਜਾਬ ਦਾ ਪੈਸਾ ਹੈ, ਤੁਹਾਡੇ ਨੂੰ ਬਰਬਾਦ ਕਰ ਦੂਗੇ ਇਹ ਪੰਜਾਬ ਨੂੰ, ਕਿਉਂਕਿ ਆਪੋਜੀਸ਼ਨ ਰਹੀ ਨਹੀਂ, ਉਹ ਸਾਰੇ ਹੀ ਕਾਣੇ ਨੇ। ਚੋਰ ਦੀ ਦਾੜ੍ਹੀ 'ਚ ਤਿਨਕਾ, ਉਹ ਕੋਈ ਨਾ ਬੋਲੇ ਉਹਨਾਂ ਦੇ ਮੂਹਰੇ। ਕੇਵਲ ਕਿਸਾਨ ਅੱਜ ਆਪੋਜੀਸ਼ਨ ਦਾ ਕੰਮ ਕਰ ਰਿਹਾ। ਕਿਸਾਨ ਨੇ ਪੰਜਾਬ ਨੂੰ ਬਚਾ ਕੇ ਰੱਖਿਆ, ਤੁਹਾਡੇ ਘਰਾਂ ਦੀ ਰੋਜ਼ੀ ਰੋਟੀ ਪੰਜਾਬ ਬਚਾ ਰਿਹਾ ਹੈ, ਪੰਜਾਬ ਦਾ ਕਿਸਾਨ ਬਚਾ ਰਿਹਾ ਹੈ। ਸੋ ਪੰਜਾਬ ਦੇ ਕਿਸਾਨ ਨੂੰ ਮੇਰੇ ਭਰਾਵੋ ਕਦੇ ਮੰਦਾ ਚੰਗਾ ਨਾ ਆਖਿਆ ਕਰੋ, ਉਹ ਤੁਹਾਡੇ ਹੀ ਭੈਣਾਂ ਭਰਾ ਨੇ। ਜਦੋਂ ਉਹਨਾਂ ਦੀ ਬੇਵਸੀ ਹੁੰਦੀ ਆ, ਫਿਰ ਉਹ ਸੜਕਾਂ ਤੇ ਆਉਂਦੇ ਨੇ।
ਅੱਛਾ, 1 ਤਰੀਕ ਨੂੰ ਲੁਧਿਆਣੇ ਦੇ ਵਿੱਚ ਮਤਲਬ ਉਹਨਾਂ ਨੇ ਓਪਨ ਮੀਟਿੰਗ ਰੱਖੀ ਸੀਗੀ, ਉਸ ਟਾਈਮ ਦੇ ਉੱਤੇ ਤੁਸੀਂ ਆਪਣਾ ਮੁੱਦਾ ਉੱਥੇ ਰੱਖ ਸਕਦੇ, ਕੀ ਉੱਥੇ ਗਏ ਸੀਗੇ ਤੁਸੀਂ ਉਸ ਟਾਈਮ?
ਉਹ ਦੇਖੋ ਜੀ, ਸਾਡੇ ਜਿਹੜੇ ਜਥੇਬੰਦੀਆਂ ਗਈਆਂ, ਉਹਨਾਂ ਨੂੰ ਵੜਨ ਹੀ ਨਹੀਂ ਦਿੱਤਾ।
ਅੱਛਾ ਜੀ।
ਥਾਣੇ ਫੜ ਕੇ ਲੈ ਗਏ ਸਾਰੇ।
ਉਹ ਤਾਂ ਉਹਨੇ ਆਪਣਾ ਕੇਡਰ ਅੰਦਰ ਵਾੜਿਆ ਸੀ। ਉਹ ਮੈਂ ਕਿਸੇ ਆਪੋਜੀਸ਼ਨ ਦਾ ਨਹੀਂ, ਬੇੜਾ ਤਾਂ ਆਪੋਜੀਸ਼ਨ ਨੇ ਪਹਿਲਾਂ ਗਰਕ ਕੀਤਾ ਪੰਜਾਬ ਦਾ, ਤਦ ਹੀ ਤਾਂ ਇਹ ਆਏ ਨਲਾਇਕ, ਨਹੀਂ ਤਾਂ ਇਹਨਾਂ ਨੂੰ ਕੌਣ ਲਿਆਉਂਦਾ? ਪਰ ਮੈਂ ਸਮਝਦਾ ਵੀ ਉਹ ਵਾਕਿਆ ਹੀ ਇਹ ਗੱਲ ਜਿਹੜੀ ਸੀ ਵੀ ਅੰਦਰ ਤਾਂ ਇਹਨੀ ਆਪਣੇ ਭਗਤ ਅੰਦਰ ਸੱਦੇ ਹੋਏ ਸੀ, ਉਹਨੀ ਰੌਲਾ ਪਾਉਣਾ ਸੀ, ਹੂਟਿੰਗ ਕਰਨੀ ਸੀ। ਸੋ ਉੱਥੇ ਕਿਸੇ ਦੀ ਸੁਣਨੀ ਥੋੜ੍ਹਾ ਜੀ, ਉਹਦਾ ਨੌਟੰਕੀ ਸੀ ਇਹਨਾਂ ਦੀ। ਡਰਾਮੇਬਾਜ਼ ਸਾਡਾ ਹੈਗਾ ਹੀ ਆ ਪਹਿਲਾਂ ਤੋਂ ਸੀਐਮ ਸਾਹਿਬ, ਇਹ ਤਾਂ ਸ਼ੁਰੂ ਤੋਂ ਡਰਾਮੇ ਕਰਦੇ ਆ। ਤੇ ਉਹ ਨਵਾਂ ਇੱਕ ਡਰਾਮਾ ਸੀ ਉਹਦਾ, ਉਹ ਡਰਾਮਾ ਉਹਦਾ ਕਾਮਯਾਬ ਨਹੀਂ ਹੋਇਆ, ਕਿਉਂਕਿ ਜਿਹੜੇ ਲੋਕ ਡਰਾਮਾ ਦੇਖ ਕੇ ਵਾਹ ਵਾਹ ਕਰਦੇ ਹੁੰਦੇ ਆ, ਉਹ ਨਹੀਂ ਗਏ। ਉਹ ਜਿਹੜੇ ਉਹਨਾਂ ਦੇ ਖਰੀਦੇ ਹੋਏ ਭਗਤ ਉਹ ਹੀ ਸੀ ਅੰਦਰ, ਉਹਨੀ ਵਾਹ ਵਾਹ ਉਹੀ ਵੀ ਕਰਨੀ ਆ, ਉਹਨੀ ਤਾਂ ਉਹ ਸਾਰੇ ਪੰਜਾਬ ਨੂੰ ਵੇਚ ਦੇਵੇ ਤਾਂ ਵੀ ਕਰਨੀ ਹੈ। ਤੇ ਉਹਨਾਂ ਨੂੰ ਪੰਜਾਬ ਨਾਲ ਕੋਈ ਫਿਕਰ ਨਹੀਂ, ਉਹ ਪੰਜਾਬ ਲਈ ਗੱਦਾਰ ਲੋਕ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਕੱਢ ਲੈ ਮੈਨੂੰ ਜਿੰਨੀਆਂ ਗਾਲਾਂ ਕੱਢਣੀਆਂ। ਉਹ ਲੋਕ ਵਾਹ ਵਾਹੀ ਕਰਦੇ ਨੇ ਜਿਹੜੇ ਪੰਜਾਬ ਨਾਲ ਗੱਦਾਰੀ ਕਰਦੇ ਨੇ।
ਕਿਸਾਨਾਂ ਨਾਲ, ਜਥੇਬੰਦੀ ਨਾਲ ਸਾਡੀ ਗੱਲ ਹੋਈ ਹੈ ਤੇ ਅਸੀਂ ਇਹਨਾਂ ਨੂੰ ਕਿਹਾ ਹੈਗਾ ਕਿ ਕਿਉਂਕਿ ਪਬਲਿਕ ਇਨਕਨਵੀਨੀਅੰਸ ਬਹੁਤ ਜ਼ਿਆਦਾ ਹੋ ਰਹੀ ਹੈ, ਤੁਸੀਂ ਦੇਖ ਰਹੇ ਹੋ ਮੇਨ ਹਾਈਵੇ ਹੈਗਾ ਜਿਹੜਾ ਆਲਮੋਸਟ ਪੰਜ ਛੇ ਜ਼ਿਲ੍ਹਿਆਂ ਨੂੰ ਬਾਕੀ ਪੰਜਾਬ ਨਾਲ ਕਨੈਕਟ ਕਰਦਾ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਗੁਰਦਾਸਪੁਰ, ਪਠਾਨਕੋਟ, ਸਾਰੇ ਲੋਕ ਜਿਹਨੇ ਚੰਡੀਗੜ੍ਹ ਜਾਣਾ ਜਾਂ ਮੇਨ ਜਿਹੜਾ ਦਿੱਲੀ ਹਾਈਵੇ ਆ, ਉਹ ਦੋਨੋਂ ਸਾਈਡਾਂ ਇਹਨਾਂ ਨੇ ਬਲੌਕ ਕੀਤੀਆਂ ਸੀ। ਸਾਡੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ, ਕਿਉਂਕਿ ਸਰਕਾਰ ਨੇ ਹਾਈਐਸਟ ਲੈਵਲ ਤੇ ਮੀਟਿੰਗ ਇਹਨਾਂ ਦੀ ਕੱਲ੍ਹ ਫਿਕਸ ਹੋਈ ਹੋਈ ਆਲਰੇਡੀ। ਕੱਲ੍ਹ 11 ਵਜੇ ਸੀਐਮ ਸਾਹਿਬ ਦੀ ਅਗਵਾਈ ਹੇਠ ਇਹਨਾਂ ਦੀ ਮੀਟਿੰਗ ਫਿਕਸ ਹੈਗੀ ਆ, ਜਿਹਦੇ 'ਚ ਜਿਹੜਾ ਸ਼ੂਗਰ ਕੇਨ ਕੰਟਰੋਲ ਬੋਰਡ ਨੇ ਇਹਨਾਂ ਦੇ ਰੇਟ ਫਿਕਸ ਕਰਨੇ ਆ ਤੇ ਇਹਨਾਂ ਦਾ ਮਸਲਾ ਆਲਰੇਡੀ ਕੱਲ੍ਹ 11 ਵਜੇ ਦੀ ਮੀਟਿੰਗ 'ਚ ਹੱਲ ਹੋ ਜਾਣਾ। ਤੇ ਇਸ ਕਰਕੇ ਸਾਡੇ ਵੱਲੋਂ ਇਹਨਾਂ ਨੂੰ ਅਪੀਲ ਕੀਤੀ ਗਈ ਹੈ, ਏਡੀਸੀ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਹਾਈਵੇ ਕਾਈਂਡਲੀ ਇੱਥੋਂ ਕਲੀਅਰ ਕਰ ਦਿਓ, ਐਟਲੀਸਟ ਇੱਕ ਸਾਈਡ ਕਲੀਅਰ ਕਰ ਦਿੱਤੀ ਜਾਵੇ ਕਿ ਜਿਹੜੇ ਸਾਡੇ, ਕਿਉਂਕਿ ਪਬਲਿਕ ਹੈ, ਪਿੱਛੇ ਅਸੀਂ ਦੇਖਦੇ ਆ ਰਹੇ ਸੀ ਕਿ ਚਾਰ ਪੰਜ ਐਂਬੂਲੈਂਸ ਪਿੱਛੇ ਸਟਕ ਹੋਈਆਂ ਹੋਈਆਂ। ਹਾਂਜੀ। ਦੋਨੋਂ ਸਾਈਡਾਂ ਤੇ, ਇੱਧਰ ਫਗਵਾੜਾ ਸਾਈਡ, ਫਿਲੌਰ ਸਾਈਡ ਵੀ ਤੇ ਇੱਧਰ ਆਪਣੇ ਪੀਏਪੀ ਤੋਂ ਜਦੋਂ ਅਸੀਂ ਆਉਂਦੇ ਹਾਂ ਇਸ ਸਾਈਡ ਤੇ ਵੀ, ਤੇ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਡਾਇਵਰਟ ਕੀਤਾ ਜਾ ਰਿਹਾ ਤੇ ਕੁਝ ਸਕੂਲ ਦੇ ਬੱਚੇ ਵਿਚਾਰੇ ਉਹ ਫਸ ਗਏ ਸੀਗੇ ਪਿੱਛੇ। ਤੇ ਵਿਆਹਾਂ ਦਾ ਸੀਜ਼ਨ ਹੈਗਾ, ਜਨਰਲ ਪਬਲਿਕ ਨੂੰ ਕਾਫੀ ਇਨਕਨਵੀਨੀਅੰਸ ਹੋ ਰਹੀ ਹੈ। ਤੇ ਇਹਨਾਂ ਵੱਲੋਂ ਸਾਨੂੰ ਕਿਹਾ ਤਾਂ ਗਿਆ ਕਿ ਇਹ ਵਿਚਾਰ ਕਰਨਗੇ, ਪਰ ਅਸੀਂ ਲਗਾਤਾਰ ਇਹਨਾਂ ਨਾਲ ਇਨ ਟੱਚ ਆ ਕਿ ਕਾਈਂਡਲੀ ਜਗ੍ਹਾ ਕਲੀਅਰ ਕਰ ਦੇਣ। ਤੇ ਆਲਰੇਡੀ ਜਦੋਂ ਸਰਕਾਰ ਨੇ ਇਹਨਾਂ ਦੀ ਗੱਲ ਸੁਣ ਲਈ ਹੈ, 11 ਵਜੇ ਦੀ ਮੀਟਿੰਗ ਕੱਲ੍ਹ ਫਿਕਸ ਹੈ, 12-13 ਘੰਟਿਆਂ ਦੀ ਗੱਲ ਹੈਗੀ ਆ। ਤੇ
ਇਨ ਕੇਸ ਸਰ ਜੇ ਮੀਟਿੰਗ ਲੇਟ ਹੋ ਜਾਂਦੀ ਹੈ ਜਾਂ ਮਤਲਬ ਕਿ ਮਾਨ ਸਾਹਿਬ ਨੂੰ ਜਾਂ ਕੋਈ ਹੋਰ ਕੰਮ ਪੈ ਜੇ, ਮੰਨ ਲਓ ਕੱਲ੍ਹ ਉਹ ਮੀਟਿੰਗ ਲੇਟ ਹੋ ਜੇ, ਤੇ ਇਹਦਾ ਮਤਲਬ ਕੱਲ੍ਹ ਤੱਕ ਵੀ ਇਹ ਧਰਨਾ ਲਾਈ ਰੱਖਣਗੇ?
ਨਹੀਂ, ਅਸੀਂ ਇਹਨਾਂ ਨੂੰ ਰਿਟਨ ਦੇ ਵਿੱਚ ਜਿਹੜੀ ਲੈਟਰ ਹੈਗੀ ਆ, ਮੀਟਿੰਗ ਜਿਹੜੀ ਫਿਕਸ ਕੀਤੀ ਗਈ ਆ, ਉਹ ਕੋਈ ਜ਼ਬਾਨੀ ਗੱਲ ਨਹੀਂ ਹੈ, ਉਹ ਰਿਟਨ 'ਚ ਲੈਟਰ ਦੀ ਕਾਪੀ ਇਹਨਾਂ ਨੂੰ ਦਿੱਤੀ ਹੋਈ ਹੈ। ਇਨਫੈਕਟ ਕੱਲ੍ਹ ਤੋਂ ਹੀ ਅਸੀਂ ਇਹਨਾਂ ਦੇ ਨਾਲ ਸੰਪਰਕ 'ਚ ਹੈਗੇ ਆ। ਇਹਨਾਂ ਦੇ ਲੋਕਲ ਲੀਡਰ ਸਰਦਾਰ ਬਲਵਿੰਦਰ ਸਿੰਘ ਮੱਲੀ ਨੰਗਲ, ਇਹਨਾਂ ਨਾਲ ਮੇਰੀ ਕੱਲ੍ਹ ਤੋਂ ਗੱਲ ਹੁੰਦੀ ਆ ਰਹੀ ਹੈ। ਇਹਨਾਂ ਨੂੰ ਲੈਟਰ ਦੀ ਕਾਪੀ ਵੀ ਇਹਨਾਂ ਦੇ ਕੋਲ ਹੈਗੀ ਆ ਤੇ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਬਹੁਤ ਸੀਰੀਅਸ ਲੈਵਲ ਤੇ ਸਰਕਾਰ ਵੱਲੋਂ ਇਹਨਾਂ ਦੀ ਮੰਗਾਂ ਦੇ ਵਿਚਾਰ ਕੀਤਾ ਜਾ ਰਿਹਾ।
ਅੱਛਾ ਸਰ, ਤੁਸੀਂ ਇਸ ਤਰ੍ਹਾਂ ਦੇਖਦੇ ਨੇ ਕਿ ਜੇ ਇਹ ਚੀਜ਼ ਪਹਿਲਾਂ ਨੋਟੀਫਿਕੇਸ਼ਨ ਦਿੱਤੀ ਜਾਣੀ ਚਾਹੀਦੀ ਹੈ ਲੋਕਾਂ ਨੂੰ ਕਿ ਭਾਈ ਇਸ ਦਿਨ ਮਤਲਬ ਬੰਦ ਹੈਗਾ ਜਾਂ ਤੁਸੀਂ ਇਸ ਦਿਨ ਨਾ ਆਓ ਜਾਂ ਦੂਸਰੀ ਰੋਡ ਤੇ ਚੱਲ ਜਾਓ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਣੀ ਪਵੇ, ਇੱਦਾਂ ਦੀ ਕੋਈ ਨੋਟੀਫਿਕੇਸ਼ਨ ਪਹਿਲਾਂ ਮਤਲਬ ਦਿੱਤੀ ਜਾਂਦੀ ਹੈ ਜੀ?
ਕੱਲ੍ਹ ਸਾਡੇ ਧਿਆਨ 'ਚ ਇਹਨਾਂ ਵੱਲੋਂ ਲਿਆਂਦਾ ਗਿਆ ਸੀ ਕਿ ਅਸੀਂ ਇਸ ਤਰ੍ਹਾਂ ਦਾ ਇਹਨਾਂ ਦਾ ਪਲਾਨ ਚੱਲ ਰਿਹਾ ਤੇ ਸਾਡੇ ਨਾਲ ਇਹਨਾਂ ਦੀ ਲਗਾਤਾਰ ਗੱਲ ਚੱਲ ਰਹੀ ਸੀ ਕਿ ਸਰਕਾਰ ਨੇ ਮੀਟਿੰਗ ਫਿਕਸ ਕਰ ਲਈ ਹੈ ਇਹਨਾਂ ਦੀ।
ਤੇ ਅੱਜ ਸਵੇਰ ਤੱਕ 11 ਵਜੇ ਤੱਕ ਵੀ ਇਹਨਾਂ ਨੂੰ ਅਸੀਂ ਅਪੀਲ ਕਰਦੇ ਰਹੇ ਹਾਂ ਕਿ ਹਾਈਵੇ ਨੂੰ ਬਲੌਕ ਕਰਨ ਦਾ ਕੋਈ ਵੀ ਪ੍ਰੋਗਰਾਮ ਜਥੇਬੰਦੀ ਨਾ ਬਣਾਵੇ, ਕਿ ਜਦੋਂ ਮੀਟਿੰਗ ਫਿਕਸ ਹੋ ਗਈ ਹੈ ਤੇ ਫਿਰ ਇਸ ਤਰ੍ਹਾਂ ਦੀ ਹਾਈਵੇ ਬਲੌਕ ਕਰਨ ਦੀ ਜਿਹੜੀ ਆ ਕੋਈ ਰੀਜ਼ਨ ਰਹਿ ਨਹੀਂ ਜਾਂਦਾ। ਪਰ ਤਾਂ ਵੀ ਪੁਲਿਸ ਵੱਲੋਂ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਡਾਈਵਰਜਨਸ ਦੇ ਦਿੱਤੀਆਂ ਗਈਆਂ ਨੇ ਪਿੱਛੋਂ ਟ੍ਰੈਫਿਕ ਨੂੰ, ਪਰ ਕਿਉਂਕਿ ਇਹ ਮੇਨ ਹਾਈਵੇ ਆ, ਇਸ ਕਰਕੇ ਇਨਕਨਵੀਨੀਅੰਸ ਹੋ ਰਹੀ ਹੈ ਤੇ ਅਸੀਂ ਅਜੇ ਵੀ ਅਪੀਲ ਕਰਦੇ ਹਾਂ ਕਿ ਇਹਨੂੰ ਕਾਈਂਡਲੀ ਜਲਦੀ ਕਲੀਅਰ ਕਰ ਲੈਣ।
ਧੰਨਵਾਦ, thank you sir, thank you. ਸੋ ਆਪਾਂ ਲਾਈਵ ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾਈਆਂ ਜਿੱਥੇ ਕਿ ਮਤਲਬ ਧਰਨਾ ਲਗਾਇਆ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ। ਸੋ ਆਪਾਂ ਅਫਸਰ ਸਾਹਿਬਾਨ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਕੱਲ 11 ਵਜੇ ਦੀ ਮੀਟਿੰਗ ਜੋ ਹੈਗੀ ਭਗਵੰਤ ਮਾਨ ਦੇ ਨਾਲ ਇਹਨਾਂ ਦੀ ਤੈਅ ਹੈਗੀ ਹੈ ਕਿਸਾਨਾਂ ਦੀ, ਤੇ ਅੱਜ ਧਰਨਾ ਸ਼ਾਮ ਤੱਕ ਚੁੱਕਿਆ ਜਾਊਗਾ, ਜੋ ਇਹਨਾਂ ਨੇ ਅਪੀਲ ਕੀਤੀ ਹੈਗੀ ਉਹਨਾਂ ਨੂੰ। ਬਾਕੀ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਸਮੇਂ, ਤੋਂ ਬਾਕੀ ਦੀ ਅਪਡੇਟ ਤੁਹਾਨੂੰ ਅਸੀਂ ਕੱਲ ਦਿਆਂਗੇ ਆਪਣੇ ਮਤਲਬ ਚੈਨਲ ਦੇ ਉੱਤੇ। ਕੈਮਰਾਮੈਨ ਅਰਸ਼ਦੀਪ ਦੇ ਨਾਲ ਸੁਨੀਲ ਕੁਮਾਰ, ਜਲੰਧਰ।